ਵੇ ਕੀ ਨਾਮ ਆ ਤੁਹਾਡਾ ਅਸ਼ਵਨੀ ਕਹਿੰਦਾ ਆਪ ਹਮ ਆਜੇ ਯਾਤਰਾ ਸੇ ਆ ਰਹੇ ਸੀ ਜੇ ਬੇਸ਼ੁਮ ਦੇ ਤੋ ਕੀ ਹੋਇਆ ਤੁਹਾਡਾ ਇੱਕ ਸਮ ਮੋਟਰਸਾਈਕਲ ਬਾਹਰ ਨਿਕਲ ਕੇ ਆਇਆ ਤੇ ਮੈਂ ਆਪਦੀ ਸਾਈਡ ਤੇ ਪੈਂਚਰ ਗੱਡੀ ਹੋ ਗਈ ਉਹ ਮੈਂ ਆਪਦੀ ਸਾਈਡ ਦਬਾਉਣ ਲੱਗੇ ਇਧਰੋਂ ਫੌਜੀਾਂ ਦੀ ਗੱਡੀ ਆ ਗਈ ਫੌਜੀਾਂ ਦੀ ਗੱਡੀ ਤੋਂ ਬਚ ਕੇ ਮੈਂ ਇਧਰ ਇਧਰ ਹੀ ਸਬਾਟ ਟਪਾਕ ਕਰਤੀ ਓਹੜੀ ਸਾਈਡ ਜਿਹੜੀ ਹਾਂਜੀ ਉਹ ਨਾਲ ਆ ਫੌਜੀਾਂ ਦੀ ਗੱਡੀ ਓਵਰ ਕਰਕੇ ਸਾਨੂੰ ਟੱਪ ਕੇ ਆ ਗਈ ਫੌਜੀਾਂ ਵਾਲੀ ਗੱਡੀ ਸਾਡੇ ਨਾਲ ਵੱਜ ਕੇ ਆ ਗਈ ਉਹ ਟੱਪ ਕੇ ਹਾਂ ਨਾ ওভারਟੈਕ ਨਹੀਂ ਮੈਂ ਤੂਪਾਨ ਲੱਗਿਆ ਸੀ ਫੌਜੀਆਂ ਗੱਡੀ ਉਹਨਾਂ ਨੂੰ ਮੇਰੇ ਕੰਨੀ ਦਾਬਤੀ ਫਿਰ ਉਹ ਪੈਂਚਰ ਹੋ ਗਿਆ ਨਾ ਤੇ ਉਹ ਬਾਈ ਮੋਰਸਲ ਉੱਤੋਂ ਕੱਢ ਕੇ ਇੱਕਦਮ ਮੇਰੇ ਚਾਹ ਕੇ ਗੱਡੀ ਵਜਿਆ ਗਲੀ ਦੇ ਵਿੱਚੋਂ ਨਿਕਲੇ ਹਾਂ ਹਾਂ ਇਸ ਤਰ੍ਹਾਂ ਕਿ ਇਨਸੀਡੈਂਟ ਹਾਂ ਜੀ ਸਾਡੀ ਗੱਡੀ ਨੂੰ ਵਜਿਆ ਹੋ ਗਿਆ ਹਾਂ ਜੀ ਤੁਹਾਡੀ ਕਿਨੀ ਗੱਡੀ ਦੋ ਗੱਡੀਆਂ ਨੇ ਇੱਕ ਗੱਡੀ ਲੈ ਕੇ ਜਾ ਰਹੀ ਆ ਆਪਾਂ ਉਹਨੂੰ ਬੰਦੇ ਨੂੰ ਜਿਹੜੇ ਬੰਦੇ ਵਜਿਆ ਉਹਨੂੰ ਨਾਲ ਨਾਲ ਲੈ ਕੇ ਜਾ ਰਹੀ ਆ ਹਸਪੀਟਲ ਲੈ ਕੇ ਜਾ ਰਹੇ ਨੇ ਕਿੱਥੇ ਰਹਿਣ ਵਾਲੇ ਆਸੀਂ ਹਟਿਆ ਦੇ ਹਟਿਆਵਾਂ ਹਟਿਆਵਾਂ ਰਹੀ ਆ ਨਾਮ ਜੋ ਭਰੇ ਲਾਜਵੰਤ ਅਸੀਂ ਗਏ ਆ ਅਨ ਵਿਰਸ ਜਤਰਾ ਤੋਂ ਆਈ ਅਨੇ ਅਸੀਂ ਵੈਸ਼ਨ ਦੇਵੀ ਤੋਂ ਇਧਰੋਂ ਗੱਡੀ ਆਈ ਫੌਜੀਆਂ ਦੀ ਵਿਚਾਲੇ ਗੱਡੀ ਆ ਗਈ ਇਹ ਵੀ ਵਿਚਾਲੇ ਉਹਨਾਂ ਜਿੱਤ ਟੱਪ ਗਈ ਇਹ ਸਾਡੀ ਗੱਡੀ ਚਾ ਕੇ ਵੱਜ ਗਿਆ ਵੱਜ ਕੇ ਸਾਡੀ ਗੱਡੀ ਨੂੰ ਅਸੀਂ ਉਧਰੋਂ ਆਈ ਅਨੇ ਅਸੀਂ ਦੇਖਿਆ ਨਹੀਂ ਉਹ ਟਾਇਰ ਪਾਟ ਗਿਆ ਸਾਡੀ ਗੱਡੀ ਦਾ ਇਸ ਕਾਰਨ ਹੋ ਗਿਆ ਸਾਨੂੰ ਵੀ ਸਾਡੇ ਜਵਾਕਾਂ ਵਰਗਾ ਸਾਡੇ ਬੰਦੇ ਲੈ ਕੇ ਉਹਨੂੰ ਜਾ ਰਹੇ ਨੇ ਕੋਈ ਗੱਡੀ ਮੇਰਾ ਵੀ ਉਹ ਵੀ ਸਾਡੇ ਪੁੱਤਾਂ ਵਰਗਾ ਹੀ ਹੈਗਾ ਹਾਂਜੀ ਉਹ ਯਾਰ ਡਾਕਟਰ ਸੀ ਉਹ ਪਤਨ ਚੜ ਕੇ ਹਾਂਜੀ ਹਾਂਜੀ ਆ ਉੱਪਰ ਆਏ ਸਾਈਡ ਤੋਂ ਨਿਕਲਿਆ ਦਿਸ਼ਾ ਨੀ ਜੀ ਕੱਚੇ ਕੱਚੇ ਤੋਂ ਤੜਕੇ ਸਾਡੇ ਕੰਨ ਆਇਆ ਉਹ ਫੌਜੀਾਂ ਦੀ ਗੱਡੀ ਦੇ ਵਿਚਾਲੇ ਹੀ ਟੱਪ ਗਿਆ ਹਾਂਜੀ ਰੋਕ ਲਿਆ ਗੱਡੀ ਹਾਂਜੀ ਹਾਂਜੀ ਲੈ ਕੇ ਗਏ ਹਾਂਜੀ ਮੇਰਾ ਨਾਮ ਦੀਪਕ ਲੋਪਾਇਆ ਮੈਂ ਰਸਤੇ ਵਿੱਚ ਜਾ ਰਿਹਾ ਸੀ ਇੱਕ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਬਰੀਜਾ ਗੱਡੀ ਦੇ ਨਾਲ ਹਰਿਆਣਾ ਨੰਬਰ ਗੱਡੀ ਸੀ ਜਿਹਦੇ ਵਿੱਚ ਉਹਨਾਂ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਗੱਡੀ ਨੂੰ ਪਰ ਉਹ ਕਿਸਮਤ ਦੇ ਮਾਰੀ ਦੇ ਉਹਨਾਂ ਦਾ ਟਾਇਰ ਪਾਰ ਗਿਆ ਉਹ ਕਾਬੂ ਆ ਗਏ ਨੇ ਅਸੀਂ ਸਾਡੇ ਜਿੰਨੀ ਵੀ ਇੱਥੇ ਜਨਤਾ ਸੀ ਸਾਰਿਆਂ ਨੇ ਉਹਨਾਂ ਨੂੰ ਕਾਬੂ ਕਰ ਲਿਆ ਇਹ ਜਨਤਾ ਦੇ ਸੰਯੋਗ ਦੇ ਨਾਲ ਉਹਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਆ ਅਸੀਂ ਇਹ ਦੱਸਣਾ ਹਾਂ ਜੀ ਕਿੰਨੀਆਂ ਗੱਡੀਆਂ ਸੀ ਜੀ ਦੋ ਗੱਡੀਆਂ ਸੀ ਬਰੀਜਾ ਗੱਡੀਆਂ ਤੇ ਉਹਨਾਂ ਨੂੰ ਕਾਬੂ ਕਰ ਲਿਆ ਗੱਡੀਆਂ ਨੂੰ ਤੇ ਇਹਦੇ ਵਿੱਚ ਅਸੀਂ ਸਰਕਾਰ ਕੋਲੋਂ ਮੰਗ ਕਰ ਰਹੇ ਹਾਂ ਕਿ ਉਹ ਗਰੀਬ ਬੰਦਾ ਸੀ ਉਹਨਾਂ ਤੇ ਅਨੁਸਾਫ਼ ਦਵਾਇਆ ਜਾਵੇ ਪਰਿਵਾਰ ਕਹਿ ਰਿਹਾ ਕਿ ਕਿਤੇ ਇਹਦਾ ਸਾਰਾ ਖਰਚਾ ਇਹਨੇ ਚੁਕਲਾ ਗਿਆ ਬੰਦਾ ਵੇਖੋ ਜੀ ਜਨਾਬ ਇਹ ਤੇ ਫੈਮਲੀ ਜਿਹਨੂੰ ਮਿਲੇਗੀ ਉਹਨਾਂ ਨਾਲ ਫੈਮਲੀ ਨਾਲ ਗੱਲੇ ਸੀ ਤੇ ਰਾਹ 다ੜੀ ਹਾਂ ਅਸੀਂ ਰਸਤੇ 'ਤੇ ਜਾ ਰਹੇ ਸੀ ਤੇ ਮੈਂ ਪ੍ਰਧਾਨ ਹੋਣ ਦੇ ਤੌਰ ਤੇ ਉੱਥੇ ਰੁਕਣਾ ਪਿਆ ਇੱਕ ਕੌਮ ਸਮਾਜ ਸੇਵਕ ਆ ਮੈਂ ਇਹਦੇ ਕਾਰਨ ਮੈਂ ਇੱਥੇ ਰੁਕਿਆ ਪੁਲਿਸ ਨੂੰ ਰਾਜੀ ਹਾਂਜੀ ਹਾਂਜੀ ਐਸਐਸਓ ਸਾਹਿਬ ਨੂੰ ਤਲਾਹ ਹੋ ਗਈ ਆ ਤਿਬਰ ਥਾਣੇ ਦੇ ਵਿੱਚ ਪੈਂਦਾ ਤੇ ਬੜਾ ਐਸਐਸਓ ਇੱਥੇ ਪਹੁੰਚ ਰਿਹਾ ਜੀ ਠੀਕ ਹੈ ਭਾਈ ਭੀ ਕੀ ਨਾਮ ਜੀ ਸਰ ਮੇਰਾ ਨਾਮ ਕਨਸਟੇਬਲ ਵੀਰੇਂਦਰ ਸਿੰਘ ਆ ਤੇ ਨਾਲ ਸਾਡੇ ਇੰਚਾਰਜ ਐਐਸਆਈ ਰਾਜਵਿੰਦਰ ਸਿੰਘ ਸਰ ਸਾਨੂੰ ਇਤਲਾਹ ਮਿਲੀ ਕਿ ਭੁੱਲੇ ਚੱਕ ਲੱਗੇ ਨਾ ਐਕਸੀਡੈਂਟ ਹੋਇਆ ਤੇ ਐਸ ਇਨਫੋਰਮੇਸ਼ਨ ਮਿਲੀ ਆਈ ਰਸ਼ ਕੀਤਾ ਐਕਸੀਡੈਂਟ ਦੀ ਸਾਈਡ ਤੇ ਤੇ ਸਾਨੂੰ ਪਤਾ ਲੱਗਾ ਕਿ ਇੱਕ ਕਾਰ ਜਾ ਰਹੀ ਸੀ ਜੋ ਹਰਿਆਣਾ ਨੰਬਰ ਦੀ ਸੀ ਮੁਕੇਰੀਆਂ ਨੂੰ ਜਾ ਰਹੀ ਸੀ ਗੁਰਦਾਸਪੁਰ ਤੋਂ ਮੁਕੇਰੀਆਂ ਜਾ ਰਹੀ ਸੀ ਜਿੰਨੇ ਇੱਕ ਆਰਮੀ ਦੀ ਗੱਡੀ ਨੂੰ ਓਵਰਟੇਕ ਕਰਨ ਲੱਗੀ ਜਿਸ ਕਾਰਨ ਸਾਹਮਣੇੋਂ ਆਂਦਾ ਇੱਕ ਸਕੂਟਰ ਤੇ ਸਕੂਟੀ ਤੇ ਇੱਕ ਸ਼ਖਸ ਉਹਨੇ ਸਾਹਮਣੇ ਆ ਗਿਆ ਤੇ ਟਕਰ ਹਿੱਟੋ ਗਈ ਕਾਰ ਇਸ ਨੂੰ ਵਿੱਚ ਵਿਕਟਮ ਨੂੰ ਕਾफी ਸੱਟਾਂ ਲੱਗੀਆਂ ਸਕੂਟੀ ਵਾਲੇ ਬੰਦੇ ਨੂੰ ਤੇ ਇਸ ਵਿੱਚ ਇਹਨਾਂ ਦੀ ਕਾਰ ਵਾਲੇ ਇੱਕ ਹੋਰ ਪਰਿਵਾਰ ਦੀ ਇਹਨਾਂ ਦੀ ਕਾਰ ਹੀ ਉਹ ਕਾਰ ਵਾਲੇ ਹੀ ਨਾਂ ਲੈ ਕੇ ਸਿਵਲ ਹਸਪੀਟਲ ਇੱਕ ਉਹਨੂੰ ਮਰੀਜ਼ ਨੂੰ ਪਹੁੰਚਾ ਦਿੱਤਾ ਤੇ ਬਾਕੀ ਕਾਰਵਾਈਆਂ ਹੀ ਕਰ ਦਿੱਤੀ ਹੈ ਤਿੱਬੜ ਦਾ ਏਰੀਆ ਪੈਂਦਾ ਹੈ ਤਿੱਬੜ ਪੁਲਿਸ ਸਟੇਸ਼ਨ ਦਾ ਏਰੀਆ ਪੈਂਦਾ ਤੇ ਉਹਨਾਂ ਦੇ ਆਈਓ ਨੂੰ ਅਸੀਂ ਫੋਨ ਕਰਤੀ ਹੈ ਕੰਟਰੋਲ ਰੂਮ ਵਿੱਚ ਵੀ ਇਤਲਾਹ ਦੇਤੀ ਹੈ ਤੇ ਉਹ ਆਣ ਆਂਦੇ ਪਏ ਆ ਤੇ ਬਾਕੀ ਕਾਰਵਾਈ ਉਹ ਕਰਨਗੇ